ਬੜੀ ਖੁਸ਼ੀ ਦੀ ਗੱਲ ਹੈ, ਅੱਜ ਗੁਰਦਾਸਪੁਰ ਵਿਖੇ ਅ, ਰਮਨ ਬਹਿਲ ਜੀ ਹਲਕਾ ਇੰਚਾਰਜ, ਸਾਡਾ ਜ਼ਿਲ੍ਹਾ ਪ੍ਰਧਾਨ ਜੋਬਨ ਜੀ ਔਰ ਰਜੀਵ ਸ਼ਰਮਾ ਜਿਹਦੀ ਅਣਥੱਕ ਮਿਹਨਤ ਸਦਕਾ ਅੱਜ ਜਿਹੜਾ ਇੰਪਰੂਵਮੈਂਟ ਟਰੱਸਟ ਦਾ ਜਿਹੜਾ ਦਫ਼ਤਰ ਹੈ, ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਗੁਰਦਾਸਪੁਰ ਹੈ, ਉਹ ਤਰੱਕੀ ਦੀਆਂ ਲੀਹਾਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ, ਇਹੋ ਮਿਹਨਤ, ਇਹੋ ਤਰੱਕੀ। ਲੋਕ ਕੀ ਚਾਹੁੰਦੇ ਨੇ? ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਿਵੈਲਪ ਕਿਤਨਾ ਹੋਵੇ। ਜਿੱਥੇ ਜਿੱਥੇ ਡਿਵੈਲਪਮੈਂਟ ਹੁੰਦੀ ਆ, ਲੋਕ ਆਪਣੇ ਆਪ ਹੀ ਜੁੜਦੇ ਜਾਂਦੇ ਨੇ। ਸੋ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲ ਹੈ। ਜਿੱਤ ਜਿੱਤਾਂਗੇ ਜ਼ਰੂਰ ਜੀ। ਤਰਨਤਾਰਨ ਦਾ ਦੇਖ ਲਓ, ਹਲੇ ਤੇ ਆ ਥੋੜੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ। ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਸਾਰੇ ਪ੍ਰਧਾਨ ਪੂਰੇ ਅ, ਤਤਪਰ ਨੇ, ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸੰਮਤੀ ਦਾ ਜਿਹੜਾ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹ ਚੇਅਰਮੈਨ ਵੀ ਜਿਹੜੇ ਆਮ ਆਦਮੀ। ਬਸ ਝਾੜੂ ਚੱਲ ਰਿਹਾ ਜੀ ਸਾਡਾ ਰਫਤਾਰ, ਵੈਰੀ ਗੁੱਡ, ਠੀਕ ਹੈ ਜੀ। ਸੋ ਕਹਿਣ ਦਾ ਭਾਵ ਉਦਘਾਟਨਾਂ ਦਾ ਜ਼ੋਰ ਆ। ਅ, ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕੁ ਹੈ ਵੀ ਇਹ ਸਾਲ ਜਿਹੜਾ ਸਾਰਾ ਉਹ ਉਦਘਾਟਨਾਂ ਤੇ ਜਿਹੜਾ ਰਹੂਗਾ ਜੀ ਸਾਡਾ।
ਗੁਰਦਾਸਪੁਰ ਵਿਧਾਨ ਸਭਾ ਹਲਕੇ ਲਈ ਬਹੁਤ ਇੱਕ ਖੁਸ਼ੀਆਂ ਭਰਿਆ ਦਿਨ ਹੈ ਕਿ ਅੱਜ ਉਹ ਇੰਪਰੂਵਮੈਂਟ ਟਰੱਸਟ, ਜਿਹੜੀ ਪਿਛਲੇ ਕਾਂਗਰਸ ਰਾਜ ਦੇ ਵਿੱਚ ਕਰਜ਼ਿਆਂ 'ਚ ਡੁੱਬੀ ਪਈ ਸੀ, ਜਿਹਦਾ ਸਰਮਾਇਆ ਖਤਮ ਹੋ ਚੁੱਕਾ ਸੀਗਾ, ਅੱਜ ਉਸ ਇੰਪਰੂਵਮੈਂਟ ਟਰੱਸਟ ਨੇ ਪਿਛਲੇ ਦੋ ਢਾਈ ਸਾਲ ਦੀ ਮਿਹਨਤ ਤੋਂ ਬਾਅਦ ਆਪਣਾ ਦਫ਼ਤਰ ਉਸਾਰੀ ਕਰਨ ਜਾ ਰਹੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਹਦਾ ਨੀਂਹ ਪੱਥਰ ਅੱਜ ਸਾਡਾ ਬਹੁਤ ਹੀ ਅਜ਼ੀਜ਼ ਨੌਜਵਾਨ ਅਮਰ ਸ਼ੇਰ ਸਿੰਘ ਕਲਸੀ, ਜਿਹੜੇ ਐਮਐਲਏ ਬਟਾਲਾ ਵੀ ਨੇ ਔਰ ਸਾਡੇ ਪੰਜਾਬ ਦੇ ਅ, ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਅੱਜ ਉਹਨਾਂ ਦੇ ਹੱਥਾਂ ਦੇ ਨਾਲ ਹੋ ਰਿਹਾ। ਔਰ ਅੱਜ ਇਸ ਉਚੇਚੇ ਪ੍ਰੋਗਰਾਮ ਦੇ ਵਿੱਚ ਜੋਬਨ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇਜ਼ ਤਰਾਰ ਲੀਡਰ ਵੀ ਨੇ, ਵਧੀਆ ਸਾਥੀ ਨੇ, ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ, ਔਰ ਮੈਂ ਸਮਝਦਾ ਵੀ ਰਜੀਵ ਸ਼ਰਮਾ ਇੱਕ ਇਲਾਕੇ ਦਾ ਸੇਵਕ ਤੇ ਕਾਮਾ ਹੀ ਕਹੂੰਗਾ। ਸੋ ਮੈਨੂੰ ਸ਼ੈਰੀ ਜੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ, ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਰਵਜੋਤ ਜੀ ਦਾ, ਵੀ ਜਿਨ੍ਹਾਂ ਨੇ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਪਰੂਵਮੈਂਟ ਟਰੱਸਟ ਦਾ ਆਪਣਾ ਦਫ਼ਤਰ ਤਿਆਰ ਕਰਨ ਜਾ ਰਹੇ ਆ। ਇੰਨੇ ਸਾਲ ਤੇ ਦਫ਼ਤਰ ਵੱਲ ਕਿਸੇ ਨੇ ਸੋਚਿਆ ਹੀ ਨਹੀਂ। ਔਰ ਇਹ ਚਾਲੀ ਮਰਲੇ ਦੇ ਵਿੱਚ ਤਕਰੀਬਨ ਬਣੇਗਾ ਔਰ ਛੇ ਮਹੀਨੇ ਦੇ ਵਿੱਚ ਇਹਦੀ ਇੱਕ ਸਟੋਰੀ ਜਿਹੜੀ ਆ ਉਹ ਕੰਪਲੀਟ ਹੋ ਜਾਊਗੀ ਔਰ ਲੋਕਾਂ ਨੂੰ ਉਹ ਦਫ਼ਤਰ ਦੇ ਵਿੱਚ ਆਰਾਮ ਹੋਊਗਾ ਆਪਣੇ ਕੰਮਾਂ ਕਾਰਾਂ ਲਈ ਆਉਣ ਲਈ, ਕਰਨ ਲਈ। ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦੇ ਖੁਸ਼ੀ ਆ ਕਿ ਇਹ ਗੁਰਦਾਸਪੁਰ ਦੀ ਇੰਪਰੂਵਮੈਂਟ ਟਰੱਸਟ ਨੇ ਪਿਛਲੇ ਸਾਰੇ ਰਿਕਾਰਡ ਤੋੜੇ ਨੇ। ਕਾਰਨ ਕੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਦੇ ਮੈਂ ਸਮਝਦਾ ਵੀ ਜਿਹਦੀ ਨੀਤੀਆਂ, ਪਾਲਿਸੀਜ਼ ਆ ਸਾਡਾ ਅਜ਼ੀਜ਼ ਅਮਨ ਸ਼ੇਰ ਸਿੰਘ ਕਲਸੀ, ਜ਼ਿਲ੍ਹੇ 'ਚ ਜੋਬਨ ਜੀ, ਰਜੀਵ ਜੀ, ਆਪਾਂ ਸਾਰੇ ਹੀ ਉਹਨਾਂ ਪਾਲਿਸੀਜ਼ ਨੂੰ ਲੋਕਾਂ ਤੱਕ ਇੰਪਲੀਮੈਂਟ ਕਰ ਰਹੇ ਹਾਂ। ਔਰ ਜਿਹੜੇ ਪਹਿਲੇ ਪ੍ਰੋਗਰਾਮ ਸੀਗੇ, ਉਹ ਲੁੱਟ ਤੇ ਘਸੁੱਟ ਦੇ ਸੀਗੇ। ਮੈਂ ਬਹੁਤ ਵਾਰ ਕਹਿ ਚੁੱਕਾ ਵੀ ਕਾਂਗਰਸ ਰਾਜ ਦੇ ਵਿੱਚ ਇੰਪਰੂਵਮੈਂਟ ਟਰੱਸਟ ਨੂੰ ਲੁੱਟਿਆ ਗਿਆ, ਔਰ ਜਿਸ ਵਕਤ ਕਲਸੀ ਸਾਹਿਬ ਪ੍ਰਾਪਰਟੀਆਂ ਦੀ ਬੋਲੀਆਂ ਹੁੰਦੀਆਂ ਸਨ, ਕਿਤੇ ਤਾਂ ਟਰਾਂਸਪੇਰੈਂਸੀ ਨਹੀਂ ਸੀ, ਪਾਰਦਰਸ਼ਤਾ ਨਹੀਂ ਸੀਗੀ। ਆਪਣੇ ਚਹੇਤਿਆਂ ਦੇ ਨਾਲ ਤਿੰਨ ਤਿੰਨ ਬੋਲੀਆਂ ਪਾਈਆਂ ਜਾਂਦੀਆਂ ਸੀ, ਰਿਜ਼ਰਵ ਪ੍ਰਾਈਸ ਤੇ ਬੋਲੀਆਂ ਖਤਮ ਹੋ ਜਾਂਦੀਆਂ ਸੀ ਤੇ ਬਾਹਰ ਜਾ ਕੇ ਉਹਦੀ ਦੁਬਾਰਾ ਬੋਲੀ ਹੁੰਦੀ ਸੀ, ਔਰ ਉਹ ਜਿਹੜਾ ਪੈਸਾ ਇੰਪਰੂਵਮੈਂਟ ਟਰੱਸਟ ਕੋਲ ਆਉਣਾ ਚਾਹੀਦਾ ਸੀਗਾ, ਉਹ ਸਿਆਸੀ ਲੋਕਾਂ ਦੀ ਜੇਬਾਂ ਦੇ ਵਿੱਚ ਜਾਂਦਾ ਸੀ। ਅਸੀਂ ਲੋਕਾਂ ਦੀ ਕਚਹਿਰੀ 'ਚ ਦੱਸਣਾ ਚਾਹੁੰਦੇ ਹਾਂ, ਅਸੀਂ ਕਾਨੂੰਨ ਦੇ ਦੀ ਗੱਲ ਬਾਅਦ 'ਚ ਆ, ਅਖਲਾਕੀ ਗੱਲ ਪਹਿਲਾਂ ਨੇ। ਲੋਕਾਂ ਨੂੰ ਪਤਾ ਹੋਵੇ ਅੱਜ ਉਹ ਇੰਪਰੂਵਮੈਂਟ ਟਰੱਸਟ ਆ। ਅੱਜ ਜਿਹੜੇ ਸਾਡੇ ਵਿਰੋਧੀ ਨੇ, ਉਹ ਕਹਿੰਦੇ ਨੇ ਜੀ ਗੋਤ ਪੋਖਰ ਦੇ ਉੱਤੇ ਡਿਵੈਲਪਮੈਂਟ ਕਿਉਂ ਹੋ ਰਹੀ ਆ, ਆਜ਼ਾਦ ਨਗਰ 'ਚ ਇੰਪਰੂਵਮੈਂਟ ਟਰੱਸਟ ਕਿਉਂ ਕਰ ਰਹੀ ਆ? ਉਹ ਬੰਦਾ ਪੁੱਛੇ, ਤੁਸੀਂ ਕਰ ਨਹੀਂ ਸਕੇ, ਜੇ ਇੰਪਰੂਵਮੈਂਟ ਟਰੱਸਟ ਸ਼ਹਿਰਾਂ ਤੋਂ ਨਿਕਲ ਕੇ ਪਿੰਡਾਂ ਤੱਕ ਜਾ ਰਹੀ ਆ, ਤੇ ਸ਼ਹਿਰੀ ਜੀ, ਇਹ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਸੋਚ ਆ, ਜਿੰਨੇ ਰਾਜਨੀਤੀ ਦੀ ਰੂਪ ਨੂੰ ਬਦਲਿਆ ਤੇ ਅੱਜ ਇੰਨੀ ਡਿਵੈਲਪਮੈਂਟ ਹੋ ਰਹੀ ਆ। ਆ ਬੈਠੇ ਨੇ ਚੇਅਰਮੈਨ ਸਾਹਿਬ, ਸਾਰੇ ਮੈਂਬਰ ਸਾਹਿਬਾਨ ਨੇ ਚਾਰ ਕਰੋੜ ਦੇ ਕਰੀਬ ਸ਼ਹਿਰ ਦੀ ਉਸਾਰੀ ਲਈ ਪੈਸਾ ਵੱਖਰਾ ਰੱਖਿਆ, ਜਿਹਦੀ ਮਿਊਨਿਸਪਲ ਕਮੇਟੀ ਐਨਓਸੀ ਨਹੀਂ ਦੇ ਰਹੀ ਸਾਨੂੰ। ਜੇ ਐਨਓਸੀ ਮਿਲ ਜਾਏ ਤੇ ਆ ਪੰਜ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗਣ ਜਾਊਗਾ। ਸੋ ਕਹਿਣ ਤੋਂ ਭਾਵ ਵੀ ਜਿਸ ਵਕਤ ਸ਼ਹਿਰੀ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਦਾਸ ਨੂੰ ਮੌਕਾ ਮਿਲਿਆ ਇੱਥੇ ਅਤੇ ਹਲਕਾ ਇੰਚਾਰਜ, ਤੇ ਉਸ ਵਕਤ ਗਿਆਰਾਂ ਕਰੋੜ ਰੁਪਈਆ ਕਿਸਾਨਾਂ ਦਾ ਦੇਣ ਵਾਲਾ ਸੀਗਾ, ਜਿਹੜੇ ਇੰਪਰੂਵਮੈਂਟ ਟਰੱਸਟ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਸੀਗੇ। ਪਹਿਲਾ ਕੰਮ ਕੀਤਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿ ਉਹਨਾਂ ਦਾ ਬਣਦਾ ਹੱਕ ਜਿਹੜਾ ਗਿਆਰਾਂ ਕਰੋੜ ਰੁਪਈਆ, ਜਿਹਨਾਂ ਦੀਆਂ ਜ਼ਮੀਨਾਂ ਚਲੇ ਗਈਆਂ ਸੀਗੀਆਂ, ਉਹ ਉਹਨਾਂ ਨੂੰ ਗਿਆਰਾਂ ਕਰੋੜ ਰੁਪਈਆ ਜੋਬਨ ਜੀ ਵਾਪਸ ਦਿੱਤਾ। ਉਹਨਾਂ ਨੇ ਘਰਾਂ 'ਚ ਜਾ ਕੇ ਅੱਗੇ ਪ੍ਰਾਪਰਟੀ ਖਰੀਦੀ। ਔਰ ਉਸ ਤੋਂ ਬਾਅਦ ਅੱਜ ਤੁਸੀਂ ਵੇਖ ਰਹੇ ਹੋ, ਚਾਰੇ ਪਾਸੇ ਜਾਓ, ਸੱਤ ਨੰਬਰ ਸਕੀਮ 'ਚ ਜਾ ਕੇ ਵੇਖੋ, ਲੋਕ ਜਾਂਦੇ ਨਹੀਂ ਸੀਗੇ, ਅੱਜ ਉੱਥੇ ਜਿਹੜਾ ਪਾਰਕ ਬਣਿਆ ਉਹ ਕਿਸੇ ਚੰਡੀਗੜ੍ਹ ਦੇ ਪਾਰਕ ਤੋਂ ਘੱਟ ਨਹੀਂ ਆ। ਦੂਸਰੀਆਂ ਸਕੀਮਾਂ 'ਤੇ ਚਲੇ ਜਾਓ। ਇਹਨਾਂ ਦਾ ਸਾਡਾ ਮੇਨ ਮਕਸਦ ਇਹੋ ਹੀ ਆ ਵੀ ਰਾਜਨੀਤੀ ਦਾ ਵੀ ਲੋਕਾਂ ਦੀ ਸੇਵਾ ਤੇ ਵਿਕਾਸ, ਔਰ ਉਹ ਜਿਹੜੀ ਗੁੜ੍ਹਤੀ ਆ ਸੇਵਾ ਤੇ ਵਿਕਾਸ ਦੀ, ਉਹ ਸਾਨੂੰ ਆਪਣੀ ਲੀਡਰਸ਼ਿਪ ਤੋਂ, ਅਰਵਿੰਦ ਕੇਜਰੀਵਾਲ ਜੀ ਤੋਂ, ਭਗਵੰਤ ਮਾਨ ਜੀ ਤੋਂ ਮਿਲੀ ਆ, ਔਰ ਜਿਹਦੀ ਮੈਂ ਸਮਝਦਾ ਸਾਡੇ ਜ਼ਿਲ੍ਹੇ ਦੇ ਅਗਵਾਈ ਸ਼ੈਰੀ ਕਲਸੀ ਜੀ, ਜੋਬਨ ਜੀ, ਰਜੀਵ ਜੀ, ਆਪਾਂ ਸਾਰੇ ਹੀ ਇੱਕ ਟੀਮ ਦੇ ਤੌਰ ਦੇ ਉੱਪਰ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਆ ਵੇਖਿਓ, ਇੰਪਰੂਵਮੈਂਟ ਟਰੱਸਟ ਆਉਂਦੇ ਸਮੇਂ ਦੇ ਵਿੱਚ ਗੁਰਦਾਸਪੁਰ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣ ਜਾ ਰਿਹਾ।
ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸ਼ੋਰਟ ਨੋਟਿਸ ਵਿੱਚ ਇੱਥੇ ਪਹੁੰਚੇ ਹੋ।
ਅ, ਮੈਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਇੰਪਰੂਵਮੈਂਟ ਟਰੱਸਟ ਦੇ ਵਾਸਤੇ ਕਿ ਤੁਹਾਨੂੰ ਮੈਂ ਦ- ਦੱਸਣ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜ਼ਿਆਦਾ ਡਿਵੈਲਪਮੈਂਟ ਕਰਾਵਾਂਗੇ। ਅੱਜ ਜਿਹੜਾ ਮੇਨ ਮਕਸਦ ਸੀ ਸਾਡਾ, ਇਹ ਇੰਪਰੂਵਮੈਂਟ ਟਰੱਸਟ ਦਾ ਜਿਹੜਾ ਆਫਿਸ, ਉਹਦਾ ਉਦੋਂ, ਅ, ਨੀਂਹ ਪੱਥਰ ਰੱਖਣ ਕਰਕੇ ਸੀ ਪ੍ਰੋਗਰਾਮ। ਇਹ ਪ੍ਰੋਗਰਾਮ ਜਿਹੜਾ ਸੀ, ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਮਨ ਬਹਿਲ ਜੀ ਪਹੁੰਚੇ ਨੇ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਪਹੁ- ਪਹੁੰਚੇ ਨੇ। ਔਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ, ਉਹ ਸਾਡੇ ਵੱਡੇ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਜਿਨ੍ਹਾਂ ਨੇ ਸ਼ੁਰੂ ਤੋਂ ਸਾਨੂੰ ਉਂਗਲ ਫੜ ਕੇ ਰਾਜਨੀਤੀ ਵਿੱਚ ਚਲਾਇਆ, ਜਿਨ੍ਹਾਂ ਚਲਾਇਆ ਔਰ ਮੌਕੇ ਮੌਕੇ ਤੇ ਸਾਡਾ ਮਾਰਗਦਰਸ਼ਨ ਕਰਦੇ ਰਹੇ ਨੇ। ਤੇ ਉਹ ਜਦੋਂ ਵੀ ਇਹਨਾਂ ਨੂੰ ਮਿਲਦੇ ਹਾਂ, ਇਹੋ ਹੀ ਕਹਿੰਦੇ ਸੀ ਕਿ ਰਜੀਵ, ਕੰਮ ਕਰੋ, ਤਗੜੇ ਹੋਵੋ, ਕੰਮ ਕਰੋ। ਇਹਨਾਂ ਦੇ ਮਾਰਗਦਰਸ਼ਨ ਦੇ ਉੱਪਰ ਆਪਾਂ ਚੱਲ ਕੇ ਅੱਜ ਨੂੰ ਇਹ ਡਿਵੈਲਪਮੈਂਟ ਆਪਾਂ ਕਰਾ ਰਹੇ ਹਾਂ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇੰਪਰੂਵਮੈਂਟ ਟਰੱਸਟ ਦਾ ਜਿਹੜਾ ਆਫਿਸ ਹੈ, ਇਹ ਦੋ ਕਰੋੜ ਦੀ ਲਾਗਤ ਨਾਲ ਬਣਨ ਜਾ ਰਿਹਾ। ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਜੀ। ਇਹਦੇ ਵਿੱਚ ਹਰ ਫੈਸਿਲਿਟੀ ਹੋਊਗੀ, ਭਾਵੇਂ ਪਬਲਿਕ ਆਵੇ, ਕੋਈ ਆਵੇ, ਉਹਨੂੰ ਬੈਠਣ ਨੂੰ ਜਗ੍ਹਾ, ਵਧੀਆ ਏਸੀ ਰੂਮ ਹੋਣਗੇ, ਵੇਟਿੰਗ ਹਾਲ ਹੋਏਗਾ, ਮਤਲਬ ਪੈਂਟਰੀ ਹੋਏਗੀ, ਚਾਹ ਪਾਣੀ ਦੇ ਪੂਰਾ ਪ੍ਰ- ਪ੍ਰਬੰਧ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ।
ਮੀਡੀਆ ਨੂੰ ਵੀ ਕਹਿੰਦੇ ਆ ਜੀ ਇਹਦੇ ਵਿੱਚ ਗਿਫਟ ਦਿੱਤਾ ਜਾ ਰਿਹਾ।
ਮੀਡੀਆ ਵਾਸਤੇ ਵੀ ਦੇਖੋ, ਮੈਂ ਦੀਵਾਲੀ ਤੇ ਅ, ਮੈਂ ਕਿਹਾ ਸੀ, ਮੈਂ ਉਹ ਬਚਨਬੱਧ ਆ ਜੀ, ਜੇ ਮੈਂ ਕਿਹਾ ਸੀ ਮੈਂ ਕਰਾਂਗਾ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੀਡੀਆ ਮੀਡੀਆ ਹਾਊਸ ਦੇਵਾਂਗਾ, ਠੀਕ ਹੈ ਜੀ। ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਨਾਉਂਸਮੈਂਟ ਕਰਾਂਗਾ, ਤੁਹਾਨੂੰ ਇੰਪਰੂਵਮੈਂਟ ਟਰੱਸਟ ਜਗ੍ਹਾ ਦੇਗੀ ਔਰ ਉਹਦੇ ਉੱਪਰ ਮੀਡੀਆ ਹਾਲ ਤੁਹਾਨੂੰ ਬਣਾ ਕੇ ਦਿੱਤਾ ਜਾਏਗਾ।
ਕਿੱਦਾਂ?
ਦੇਖੋ, ਇੱਕ ਚੀਜ਼ ਆ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਮੈਨੂੰ ਇੱਥੇ ਸੇਵਾ ਲਾਈ, ਅਸੀਂ ਇੱਥੇ ਮੈਂ ਚੇਅਰਮੈਨ ਬਣਿਆ। ਉਹਨਾਂ ਦੇ ਜੋ ਉਹਨਾਂ ਅੱਜ ਤੱਕ ਲੋਕ ਹਿੱਤਾਂ ਵਿੱਚ ਫੈਸਲੇ ਲੈਂਦੇ ਰਹੇ ਆ, ਉਹਨਾਂ ਵੱਲ ਵੇਖ ਵੇਖ ਕੇ ਅਸੀਂ ਵੀ ਇਹ, ਕਿਉਂਕਿ ਦੇਖੋ, ਮੈਂ ਪਿਛਲੀਆਂ ਗੱਲਾਂ ਕਰਾਂ ਤੇ ਬਹੁਤ ਲੰਬੀ ਚੌੜੀਆਂ ਹੋ ਜਾਣਗੀਆਂ, ਮੈਂ ਪਿਛਲੇ ਪਿੱਛੇ ਨਹੀਂ ਜਾਣਾ ਚਾਹੁੰਦਾ। ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਗੁਰਦਾਸਪੁਰ ਵਾਸੀਆਂ ਨੂੰ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੀਤਾ, ਬਹੁਤ ਕੁਝ ਹੋਇਆ ਕਿ ਲੋਕ ਹਿੱਤ ਵਿੱਚ ਫੈਸਲੇ ਨਹੀਂ ਲਿੱਤੇ ਗਏ, ਸਿਰਫ ਤੇ ਸਿਰਫ ਆਪਣੇ ਵਾਸਤੇ ਫੈਸਲੇ ਲਿੱਤੇ ਗਏ। ਅਸੀਂ ਆਏ ਆ, ਅਸੀਂ ਇੱਥੇ ਡਿਵੈਲਪਮੈਂਟ ਕਰਾ ਰਹੇ ਆ, ਅਸੀਂ ਆਕਸ਼ਨ ਕਰਵਾਈ ਆ, ਉੱਥੋਂ ਪੈਸੇ ਇਕੱਠੇ ਹੋਏ ਆ। ਦੇਖੋ, ਕਿਤੇ ਨਾ ਕਿਤੇ ਹਮੇਸ਼ਾ ਇਹ ਚੀਜ਼ ਨਹੀਂ ਹੁੰਦੀ ਕਿ ਪ੍ਰਾਪਰਟੀਆਂ ਵੇਚੀ ਜਾਓ, ਉਹ ਬਿਲਡਿੰਗਾਂ ਬਣਾਈ ਜਾਓ, ਰੈਵਨਿਊ ਕਿੱਥੋਂ ਕੋ- ਹੋਏਗਾ? ਜੇ ਹੁਣ ਆਪਾਂ ਬੱਸ ਸਟੈਂਡ ਸ਼ੁਰੂ ਕਰਾਇਆ, ਨੀਅਰ ਅਬਾਊਟ ਸਾਨੂੰ ਡੇਢ ਤੋਂ ਦੋ ਪੌਣੇ ਦੋ ਕਰੋੜ ਰੁਪਈਆ ਸਾਲ ਦੀ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਜਾਣੀ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਵਿੱਚ ਦੂਸਰੀ ਇੰਪਰੂਵਮੈਂਟ ਟਰੱਸਟ ਹੋਏਗੀ। ਮੈਂ ਅੱਜ ਓਪਨਲੀ ਅਨਾਉਂਸ ਕਰ ਰਿਹਾ ਕਿ ਜਿਹੜਾ ਆਪਣਾ ਪੈਟਰੋਲ ਪੰਪ ਲਾਉਣ ਜਾ ਰਹੀ ਆ ਇੰਪਰੂਵਮੈਂਟ ਟਰੱਸਟ, ਠੀਕ ਹੈ ਜੀ। ਇਹਦੀ ਇਹ- ਇਹਦੀ ਵੀ ਘੱਟੋ ਘੱਟ ਪੰਜ ਤੋਂ ਸੱਤ ਲੱਖ ਰੁਪਈਆ ਮੰਥਲੀ ਇਹਦੀ ਅ, ਸਾਨੂੰ ਰੈਵਨਿਊ ਆਏਗਾ ਔਰ ਬੱਸ ਸਟੈਂਡ ਦੇ ਨਾਲ ਲਾ ਰਹੇ ਹਨ। ਔਰ ਨਾਲ ਦੀ ਨਾਲ ਇੱਕ ਚੀਜ਼ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਚੀਜ਼, ਕਿ ਇੱਥੋਂ ਖਰਚਾ ਕਿੱਥੋਂ ਨਿਕਲੂਗਾ।
ਅਸੀਂ ਇੰਪਰੂਵਮੈਂਟ ਟਰੱਸਟ ਨੇ ਜਿਹੜੀ ਵੱਡੀ ਮੈਂ ਪ੍ਰਾਪਤੀ, ਦੇਖੋ ਕੰਮ ਤੇ ਹਰ ਕੋਈ ਕਰਵਾ ਲੈਂਦਾ, ਵੱਡੀ ਪ੍ਰਾਪਤੀ ਕੀ ਆ ਕਿ ਪੈਸੇ ਨੂੰ ਇਕੱਠਾ ਕਰਨਾ, ਉਹਨੂੰ ਸੰਭਾਲ ਕੇ ਰੱਖਣਾ। ਇੰਪਰੂਵਮੈਂਟ ਟਰੱਸਟ ਨੇ ਦਸ ਕਰੋੜ ਰੁਪਏ ਦੀ ਅਸੀਂ ਐਫ ਡੀ ਕਰਾਈ ਆ, ਸੱਤਰ ਲੱਖ ਰੁਪਏ ਸਾਲ ਦਾ ਉਹ ਆਇਆ ਕਰਨਾ ਸਾਨੂੰ, ਜਿਹਦੇ ਵਿੱਚ ਸਾਰੇ ਆਪਾਂ ਡਿਵੈਲਪਮੈਂਟ ਵੀ ਕਰਾਇਆ ਕਰਨੀ ਆ ਤੇ ਆਫਿਸ ਦੇ ਖਰਚੇ ਵੀ ਨਿਕਲਿਆ ਕਰਨੇ ਆ। ਇਹ ਪ੍ਰਾਪਤੀਆਂ ਕੋਈ ਨਹੀਂ ਕਰ ਸਕਦਾ। ਮਤਲਬ ਕਿ ਚੀਜ਼ ਇਹ ਕਿ ਤੁਹਾਡਾ ਮਾਈਂਡ ਸੈਟ ਹੋਣਾ, ਵਿਜ਼ਨ ਕੀ ਹੈਗਾ। ਤੁਸੀਂ ਲੋਕਾਂ ਦੇ ਅੱਗੇ ਕੰਮ ਕਰਵਾਉਣਾ ਚਾਹੁੰਦੇ ਤਾਂ ਕੰਮ ਕਰਵਾਓ। ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਾ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਬਟਾਲੇ ਦੇ ਵਿੱਚ ਹੋਈ ਹੈ, ਤੇ ਅਸੀਂ ਉਨ- ਉਹਨਾਂ ਦੇ ਮਾਰਗਦਰਸ਼ਨ ਚੱਲਦੇ ਚੱਲਦੇ ਆਪਾਂ ਗੁਰਦਾਸਪੁਰ ਵਿੱਚ ਕਰਵਾ ਰਹੇ ਹਾਂ। ਤੁਹਾਡਾ ਮੀਡੀਆ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਟਾਈਮ 'ਚ ਤੁਹਾਡਾ ਮੀਡੀਆ ਦਾ ਵੀ ਕਰਾਂਗੇ ਜੀ, ਪੰਪ ਦਾ ਵੀ ਕਰਾਂਗੇ, ਹੋਰ ਡਿਵੈਲਪਮੈਂਟ ਕਰਾਂਗੇ। ਬਸ ਤੁਸੀਂ ਆਦਾ ਆਪਣਾ ਪਿਆਰ ਬਣਾਈ ਰੱਖਿਓ। ਧੰਨਵਾਦ।